ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਪੰਜਾਬੀਓ ਅਸੀਂ ਇਸ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦੇ ਆ ਕਿ ਜੇ ਤੇਰਾ ਭਾਨੇ ਦੀ ਕੁੱਟ ਕਰਾ ਕੇ ਕੋੜ ਨੂੰ ਨੰਗਾ ਕਰਾ ਕੇ ਉਹਦੇ ਪਾਣੀ ਠੰਡਾ ਪਵਾ ਕੇ ਉਹਤੇ ਇੱਕ ਹੋਰ ਪਰਚਾ ਚੈਨੀ ਖੋਣ ਦਾ ਪਵਾ ਕੇ ਜੀ ਹਾਲੇ ਤੈਨੂੰ ਹਲੇ ਵੀ ਸਬਰ ਨਹੀਂ ਆਇਆ ਤੂੰ ਅੱਜ ਇੱਕ ਹੋਰ ਪਰਚਾ ਕਰਾਤਾ ਪਹਿਲਾ ਪਰਚਾ ਲੁਧਿਆਣੇ 384 ਦਾ ਦੂਜਾ ਪਰਚਾ ਫੇਰ ਪਟਿਆਲੇ ਚੈਨੀਖੋਣ ਦਾ ਇੱਕ ਆ ਐਫ ਆਈ ਆਰ ਨੰਬਰ 18 ਐਫ ਆਈ ਆਰ ਨੰਬਰ 18/24 26 ਤਰੀਕ ਨੂੰ 384 ਦਾ ਇੱਕ ਹੋਰ ਪਰਚਾ ਜਿਹੜਾ ਥਾਣਾ ਹਵੋਰ ਦੇ ਵਿੱਚ ਦਰਜ ਹੋ ਗਿਆ ਸੋ ਜੇ ਆਰ ਤੇਰੇ ਐਡਾ ਜੇ ਤੈਨੂੰ ਸਾਡਾ ਤੂੰ ਖੂਨ ਦਾ ਹੀ ਪਿਆਸ ਹੈ ਜੇ ਫਿਰ ਇਹਦੇ ਨੂੰ ਖੂਨ ਤੂੰ ਹੀ ਮਰਵਾਈ ਦੇ ਜੇ ਤੈਨੂੰ ਪੰਜਾਬ ਦੀ ਜਵਾਨੀ ਐਨੀ ਤੂੰ ਪੰਜਾਬ ਦੀ ਜਵਾਨ ਨੂੰ ਨਫ਼ਰਤ ਕਰਦਾ ਐਨੀ ਨੰਨਾਂ ਨੂੰ ਤੇਥੋਂ ਬਰਦਾਸ਼ਤ ਨਹੀਂ ਹੋ ਰਿਹਾ ਜੇ ਸਵਾਲ ਪੁੱਛਦੇ ਲੋਕ ਤੂੰ ਝੱਬ ਨਵੇੜ ਤੂੰ ਕਹੇ ਕਿਸੇ ਏਜੰਸੀਆਂ ਨੂੰ ਕਾਹ ਕੋਈ ਆਪਣੇ ਬੰਦਿਆਂ ਨੂੰ ਤੇ ਸਾਡੇ ਗੋਲੀਆਂ ਮਰਵਾ ਕੇ ਮਰਵਾਈ ਤੇ ਯੱਬਨਵੇੜ ਤੇ ਜੱਪਾ ਨੇ ਦਾ ਉੱਥੇ ਕੋਈ ਨਾ ਕੋਈ ਕਾਰੀ ਦੇ ਕੰਮ ਹੀ ਕਰਾ ਦੇ ਕੋਈ ਭਾਂਡੇ ਦਾ ਉੱਥੇ ਤੇਰੇ ਕੋਲ ਹੀ ਆਉਣ ਭਾਨਾ ਨਵੇੜ ਤੇ ਜੱਪ ਅਸੀਂ ਤਾਂ ਜਾਂਉਂਦੇ ਰਹਾਂਗੇ ਤਾਂ ਬੋਲਾਂਗੇ ਆਵਾਜ਼ ਬੁਲੰਦ ਕਰਾਂਗੇ ਹੁਣ ਤੇਰੇ ਕੋਲ ਇੱਕੋ ਹੀ ਰਾਹ ਹੈ ਵਿਆਹ ਹੁਣ ਪਰਚੇ ਤੂੰ ਪਵਾਈ ਜਾਣਾ ਪਹਿਲਾ ਉਹ ਤੇ ਲੁਧਿਆਣਾ ਹੋ ਗਿਆ ਦੂਜਾ ਪਟਿਆਲਾ ਹੋ ਗਿਆ ਤੀਜਾ ਹਬੌਰ ਹੋ ਗਿਆ ਚੌਥਾ ਚੰਡੀਗੜ੍ਹ ਤੇ ਅਸੀਂ ਅੱਰੀ ਕਰੀ ਬੈਠੇ ਹਾਂ ਇਹ ਲੋੜ ਤੂੰ ਲਗਾਤਾਰ ਪਰਚੇ ਪਰਚਾ ਪਰਚੇ ਦੇ ਪਰਚਾ ਉਹਨੂੰ ਰਾਤ ਨੂੰ ਇੰਨਾ ਤੰਕ ਕੀਤਾ ਜਾ ਰਿਹਾ ਹੈ ਪੰਜਾਬ ਦੇ ਲੋਕੋ ਰਾਤ ਨੂੰ ਸੌਣ ਨਹੀਂ ਦਿੱਤਾ ਜਾਂਦਾ ਉਹਨੂੰ ਥਾਣਿਆਂ ਦੇ ਵਿੱਚ ਸੀਐਸ ਸਟਾਫਾਂ ਦੇ ਵਿੱਚ ਰਾਤ ਨੂੰ ਸੌਣ ਨਹੀਂ ਦਿੰਦੇ ਉਹਨੂੰ ਇਹ ਲੋੜ ਰਾਤ ਨੂੰ ਜਗਾ ਜਗਾ ਕੇ ਉਹਨੂੰ ਜਿੱਥੇ ਦੀ ਕਟਮਾਰ ਖਿੱਚੀ ਜਾ ਰਹੀ ਹੈ ਜਿੱਥੇ ਨੂੰ ਨੰਗਾ ਕਰਕੇ ਜ਼ਲੀਲ ਕੀਤਾ ਜਾ ਰਿਹਾ ਹੈ ਜਿੱਥੇ ਉਹਦੀਆਂ ਵੀਡੀਓ ਬਣਾ ਕੇ ਭੇਜੀਆਂ ਜਾ ਰਹੀਆਂ ਨੇ ਮੁੱਖ ਮੰਤਰੀ ਨੂੰ ਉੱਥੇ ਉਹਨੂੰ ਮਾਨਸਿਕ ਤੌਰ ਦੇ ਉੱਤੇ ਦਿਮਾਗੀ ਤੌਰ ਦੇ ਉੱਤੇ ਉਹਦਾ ਵੱਡੇ ਪੱਧਰ ਤੇ ਉਹ ਟਾਰਚਰ ਕੀਤਾ ਜਾ ਰਿਹਾ ਵੀ ਦਿਮਾਗੀ ਤੌਰ ਤੇ ਇਹਨੂੰ ਇਹਦਾ ਦਿਮਾਗ ਹਲਾ ਦਿਓ ਐਨਾ ਪਰੇਸ਼ਾਨ ਕੀਤਾ ਜਾ ਰਿਹਾ ਉਹਨੂੰ ਇਹ ਯਾਰ ਪੰਜਾਬ ਦਾ ਮੁੱਖ ਮੰਤਰੀ ਆ ਆ ਤੁਸੀਂ ਉਮੀਦਾਂ ਨਾਲ ਚੁਣਿਆ ਸੀ ਯਾਰ ਮੁੱਖ ਮੰਤਰੀ ਆ ਕੁਛ ਕਰਕੇ ਤੁਹਾਡੇ ਲੋਕਾਂ ਨੇ ਤੁਹਾਨੂੰ ਐਡਾ ਵੱਡਾ ਬਹੁਮਤ ਦਿੱਤਾ ਕਿ ਪੰਜਾਬ ਦੀ ਜਵਾਨੀ ਦੀ ਗੱਲ ਕਰੂਗਾ ਕੋਈ ਕਿਸਾਨੀ ਦੀ ਗੱਲ ਕਰੂਗਾ ਕੋਈ ਚਟਿਆੜਾ ਮਰ ਰਹੇ ਨੌਜਵਾਨਾਂ ਨੂੰ ਬਚਾਉਣ ਦੀ ਗੱਲ ਕਰੂਗਾ ਇਹ ਹੱਥੋਕੇ ਪੈ ਗਿਆ ਜਿਵੇਂ ਗੰਤਾ ਬੁੱਚੜ ਪਿਆ ਸੀਗਾ ਸਾਡੀ ਜਵਾਨੀ ਦੇ ਮਗਰ ਯਾਰ ਹੁਣ ਮੈਂ ਪੰਜਾਬ ਦੇ ਲੋਕਾਂ ਨੂੰ ਉਹਨਾਂ ਨੂੰ ਜਿਹੜੇ ਲੋਕ ਆ ਮਨੁੱਖੀ ਅਧਿਕਾਰਾਂ ਦਾ ਦੁਹਾਈ ਪਾਉਂਦੇ ਆ ਕੀ ਕੋਈ ਇੱਥੋਂ ਦੇ ਕਾਨੂੰਨ ਦੀਆਂ ਕੋਈ ਸਿਸਟਮ ਦੀਆਂ ਕੋਈ ਜਿਹੜੀਆਂ ਅਦਾਲਤਾਂ ਨੇ ਕੋਈ ਕਾਨੂੰਨ ਬਣਿਆ ਕੀ ਉਹ ਸੋਮੋਟਰਨਰਸ ਲੈ ਸਕਦੇ ਆ ਵੀ ਪਤੰਦਰਾ ਕੋਈ ਜਮੇ ਹਾਦੀ ਕਰਤੀ ਯਾਰ ਉਹ ਪੰਜਾਬ ਦੇ ਲੋਕੋ ਤੁਸੀਂ ਜਿਹੜੀ ਬਦਲਾਖੋਰੀ ਦੀ ਰਾਜਨੀਤੀ ਚੱਲਦੀ ਸੀ ਪੰਜਾਬ 'ਚ ਉਹ ਤਾਂ ਸਰਕਾਰਾਂ ਪਾਉਣ ਦੇ ਲਈ ਚੁਣੇ ਸੀ ਵੀ ਸੁੱਖ ਦਾ ਸਾਹ ਆਊਗਾ ਪਹਿਲੀਆਂ ਸਰਕਾਰਾਂ 'ਚ ਵੀ ਪਰਚੇ ਉਹਦੇ ਚੱਕ ਕੇ ਪਾਤੇ ਉਹਦੇ ਪਾਤੇ ਆ ਫਸਾਦਾ ਆ ਫਸਾਦਾ ਉਹ ਤਾਂ ਤੁਸੀਂ ਸਰਕਾਰਾਂ ਪਾਉਣ ਲਈ ਇਹਨਾਂ ਨੂੰ ਚੁਣਿਆ ਸੀ ਤੇ ਤੁਹਾਡੀ ਜਵਾਨੀ ਦਾ ਸ਼ਿਕਾਰ ਖੇਡਣ ਲੱਗੇ ਪ੍ਰਭੂ ਆ ਤੀਜਾ ਪਰਚਾ ਹੋਰ ਹਲੇ ਦੂਜੇ ਪਰਚੇ ਜਿਹੜੇ ਮਾਨਡ ਮੁੱਕਿਆ ਨਹੀਂ ਪਟਾਣੇ ਦੇ ਵਿੱਚੋਂ ਹੋਰ ਮਾਨ ਤੇ ਚੱਲੀ ਜਾਂਦਾ ਹਲੇ ਤੀਜਾ ਇੱਕ ਹੋਰ ਪਾਤਾ ਤਾਂ ਕਿ ਪੰਜਾਬ ਦੇ ਹਰ ਇੱਕ ਸੀਐਸਟਾਫ ਦੇ ਵਿੱਚ ਹਰ ਇੱਕ ਥਾਣੇ ਦੇ ਵਿੱਚ ਉਹਨੂੰ ਲਾ ਜਾ ਕੇ ਖੱਜਲ ਕਰੋ ਜਲੀਲ ਕਰੋ ਤੇ ਉਹਨੂੰ ਮਾਨਸਿਕ ਤੌਰ ਤੇ ਇੰਨਾ ਪਰੇਸ਼ਾਨ ਕਰ ਦਿਓ ਉਹਨੂੰ ਦਿਮਾਗੀ ਤੌਰ ਤੇ ਇੰਨਾ ਫਸਟ ਕਰਾ ਦਿਓ ਕਿ ਬੰਦਾ ਹਿੱਲ ਜੇ ਹੁਣ ਜਿਹੜੇ ਬੰਦੇ ਰਾਤ ਨੂੰ ਸੌਣ ਨਹੀਂ ਦੇਣਗੇ ਔਖੀ ਕਰੂਗਾ ਬੰਦਾ ਯਾਰ ਇਹਦਾ ਇੱਥੋਂ ਦਾ ਕੁੱਤਰਿਆਂ ਦੇ ਆ ਕਿ ਜੇ ਬੰਦੇ ਨੂੰ ਬਿਠਾ ਲੈਂਦਿਆ ਬੰਨ ਕੇ ਜੇ ਮਾੜੀ ਜੀ ਬੰਦਾ ਅੱਖ ਲਾਉਂਦਾ ਨਾ ਤੇ ਨੌ ਦੇ ਡੰਡਾ ਮਾਰ ਦਿਆ ਪੈਰ ਦੇ ਨੌ ਤੇ ਜਾਂ ਅੱਖੇ ਇੱਥੇ ਚੇਪੀਆਂ ਲਾ ਰੰਦੇ ਅੱਖਾਂ ਖੋਲ ਕੇਆਂ ਚੇਪੀਆਂ ਆਹ ਚੇਪੀਆਂ ਲਾ ਦੀਆਂ ਥੱਲੇ ਤਾਂ ਚੇਪੀਆਂ ਲਾਤੀਆਂ ਵੀ ਅੱਖ ਮਿਚੀ ਨਾ ਇਸ ਤਰੀਕੇ ਨਾਲ ਜਿਹੜਾ ਟਾਰਚਰ ਹੁੰਦਾ ਬੰਦਾ ਉੱਥੇ ਇਹ ਵਿੱਚ ਭਾਨੇ ਨਾ ਹੋ ਰਿਹਾ ਭਰਾਵੋ ਕੋਈ ਯਾਰ ਸਭ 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 ਨੂੰ ਸੱਪ ਸੰਗ ਗਿਆ ਯਾਰ ਕੋਈ ਬੰਦਾ ਇੱਥੇ ਬੋਲਣ ਨੂੰ ਤਿਆਰ ਹੀ ਹੈ ਨਹੀਂ ਯਾਰ ਕਮਾਲ ਹੋ ਗਈ ਯਾਰ ਜਿੰਨੇ ਵੀ ਆਪਾਂ ਦੇਖ ਰਹੇ ਆ ਸਾਰੇ ਆਪਾਂ ਰੌਲਾ ਪਾਉਂਦੇ ਸੀ ਤੱਕ ਮੈਂ ਕਹਿੰਦਾ ਯਾਰ ਭਾਨੇ ਨਾਲ ਕਿਸੇ ਦੇ ਲੱਖ ਵਿਚਾਰਕ ਮੱਥ ਪੇ ਦੋ ਸਕਦੇ ਆ ਲੱਖ ਕੋਈ ਕਿਸੇ ਬੰਦੇ ਨਾਲ ਸਾਡੇ ਕੋਈ ਨਹੀਂ ਬਿਚਾਰਾਂ ਦੀ ਸਾਂਝ ਹੋ ਸਕਦੀ ਪਰ ਸਾਨੂੰ ਕੀ ਲੱਗਦਾ ਹੈ ਵੀ ਅੱਜ ਭਾਨੇ ਦੀ ਵਾਰੀ ਆ ਗਈ ਕੱਲ ਨੂੰ ਅਸੀਂ ਬਚੇ ਰਵਾਂਗੇ ਵਾਰੀ ਸਭ ਦੀ ਆਉਣੀ ਹੈ ਭਾਈ ਦੇਖ ਲਓ ਯਾਦ ਰੱਖਿਓ ਮੇਰੀ ਗੱਲ ਇੱਥੇ ਬਖਸ਼ਾ ਕੋਈ ਵੀ ਨਹੀਂ ਜਾਣੇ ਗੱਲ ਜਿੱਥੇ ਰੱਖਿਓ ਪੰਜਾਬੀਓ ਜੇ ਅੱਜ ਵੀ ਨਾ ਨਾ ਅਸੀਂ ਉੱਠੇ ਅੱਜ ਵੀ ਚੁੱਪ ਰਹੇ ਘਰਾਂ 'ਚ ਬੜੇ ਰਹੇ ਕੁੰਡੇ ਲਾ ਕੇ ਦਰਵਾਜ਼ੇ ਭੇੜ ਕੇ ਆਪਾਂ ਕੀ ਲੈਣਾ ਭਾਨਾ ਵਸਾ ਦੇਖੀ ਜੂ ਕਿ ਹੋਰ ਵਸਾ ਦੇਖੀ ਜਾਵੇ ਆਪਾਂ ਕੀ ਲੈਣਾ ਤਾਂ ਯਾਦ ਰੱਖਿਓ ਮੇਰੀ ਗੱਲ ਚੇਤੇ ਰੱਖਿਓ ਤੁਹਾਨੂੰ ਘਰਾਂ 'ਚੋਂ ਕੱਢ ਕੱਢ ਕੇ ਛੱਤਰ ਮਾਰਨਗੇ ਆਮ ਆਦਮੀ ਪਾਰਟੀ ਦੇ ਹਮੈਤੀ ਜਿੰਨੇ ਲੋਕ ਆ ਮੈਂ ਪੁੱਛਣਾ ਚਾਹਨਾ ਠੀਕ ਹੈ ਸਾਡੇ ਨਾਲ ਤੁਹਾਡੇ ਵਿਚਾਰਾਂ ਦੇ મતਭੇਦ ਹੋਣਗੇ ਸਾਡਾ ਰੌਲਾ ਕੀ ਆ ਸਰਕਾਰ ਦਾ ਕਿਉਂਕਿ ਅਸੀਂ ਜੋ ਲੋਕਮਾਰੂ ਨੀਤੀਆਂ ਨੇ ਜਿੰਨਾ ਗੱਲਾਂ ਦੇ ਉੱਤੇ ਭਵੰਸਿਓ ਮਾਨ ਨੇ ਸਰਕਾਰ ਬਣਾਈ ਹੈ ਇਹਨਾਂ ਨੂੰ ਕਟਾਰੇ 'ਚ ਖੜਾ ਕਰਦਾ ਰਿਹਾ ਕਿ ਇਹ ਵੀ ਆਈਪੀ ਕਲਚਰ ਲਈ ਫਿਰਦੇ ਆ ਇਹਨਾਂ ਖਰਚਾ ਕਰਦੇ ਆ ਇਧਰ ਨਹੀਂ ਉੱਥੇ ਫੁੱਟ ਮੈਂ ਇੱਥੇ ਫੁੱਟ ਮਾ ਇਹਨਾਂ ਨੇ ਚੱਟੇ ਦਾ ਪੁੱਤ ਮਾਰਤੇ ਅਸੀਂ ਉਹ ਗੱਲਾਂ ਦੇ ਸਵਾਲ ਕਰਦੇ ਆ ਆਪਣੇ ਪੰਜਾਬ ਦੀ ਜਵਾਨੀ ਦੀ ਬੇਤਰੀ ਉਹਦੀ ਭਲਾਈ ਉਹਦੀ ਬਚਾਉਣ ਦੀ ਗੱਲ ਕਰਦੇ ਆ ਅਸੀਂ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ ਇਤਿਹਾਸ ਨੂੰ ਬਚਾਉਣ ਦੀ ਗੱਲ ਕਰਦੇ ਆ ਅਸੀਂ ਪ੍ਰਵਾਸ ਦੀ ਗੱਲ ਕਰਦੇ ਆ ਅਸੀਂ ਗੱਲ ਕਰਦੇ ਆ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਦੀ ਰੱਖੀਆਂ ਕਰੋ ਅਸੀਂ ਕੋਈ ਨਿੱਜੀ ਲੜਾਈ ਹੈ ਸਾਡੀ ਯਾਰ ਕਿਸੇ ਨਾ ਅਸੀਂ ਟੇਕੇ ਨਹੀਂ ਬਹਿ ਸਕਦੇ ਅਸੀਂ ਵੀ ਬਹਿ ਜਾਾਂਗੇ ਜਦੋਂ ਦੂਜੇ ਲੋਕ ਚੁੱਪ ਕਰੇ ਬੈਠਿਆ ਜਿਵੇਂ ਸਲਵਿਰੋਧੀ ਧਿਰਾਂ ਨੇ ਜਿਹੜੀਆਂ ਐਸਲੋ ਵਿਰੋਧੀ ਧਿਰ ਕੌਣ ਹੈ ਕਾਂਗਰਸ ਹੈ ਚੁੱਪ ਹੈ ਬਾਦਲ ਵਾਲੇ ਹੈ ਚੁੱਪ ਦੂਜੇ ਚੁੱਪ ਵੀ ਆਪਾਂ ਨੂੰ ਕੀ ਕੋਈ ਗੱਲ ਨਹੀਂ ਆਪਾਂ ਚੁੱਪ ਕਰਕੇ ਕਈ ਤਾਂ ਅੰਦਰ ਖਾਤੇ ਇਹਦੇ ਨਾਲ ਸੈਟਿੰਗਾਂ ਕਰਕੇ ਚੁੱਪ ਹੋ ਗਏ ਕਈ ਹੋਈ ਚੁੱਪ ਹੋ ਗਏ ਡਰਦੇ ਵੀ ਛੱਡ ਭਰੇ ਆਪਣੇ ਨਾਲ ਕੀ ਪਤਾ ਨਹੀਂ ਕੀ ਕਰੂਗਾ ਸੋਡੀ ਚੁੱਪ ਨੇ ਤੁਹਾਨੂੰ ਯਾਦ ਰੱਖਿਓ ਬਚਾਉਣਾ ਨਹੀਂ ਆਹ ਜ਼ੁਲਮ ਜਿਹੇ ਪਹਾਣੇ ਦੇ ਹੁੰਦਾ ਜਿਹੜਾ ਕਿ ਸਾਰਿਆਂ ਦੇ ਹੁਣ ਯਾਦ ਰੱਖਿਓ ਸੌਦੀ ਵਾਰੀ ਆਉਣੀ ਹੈ ਛੁਪਰਾਵੋ ਆ ਤੀਜਾ ਪਰਚਾ ਹਬੂਰ ਹੋ ਗਿਆ 18 ਨੰਬਰ ਐਫ ਆਰ 384 ਆ ਮੇਰੇ ਕੋਲ ਹੀ ਪਈ ਐਫ ਆਰ ਦੀ ਕਾਪੀ ਵੀ ਹੈਗੀ ਐ ਮੇਰੇ ਕੋਲੇ 383 499 506 ਆਪੀਸੀ ਦੇ ਧਰਾਮਾ ਦੇ ਤਹਿਤ ਪਰਚਾ ਰੇਤਾ ਕੱਲ 26 26 124 ਨੂੰ ਕੱਲ 8:42 ਦੇ ਪਰਚਾ ਕਟਿਆ ਗਿਆ ਹੋਰ ਪਰ ਠੀਕ ਹੈ ਅਸਲ ਅਸਲ ਯਾਰ ਮੈਂ ਤਾਂ ਹੈਰਾਨ ਐ ਬੰਦੇ ਤੇ ਯਾਰ ਕਿਹੜੇ ਰਾਹਾਂ 'ਚ ਤੁਰ ਪਿਆ ਯਾਰ ਇੱਕ ਪਾਸੇ ਯਾਰ ਇਹ ਛੱਲੇ ਗਾਉਂਦਾ ਖੜਕੇ ਯੂਨੀਵਰਸਿਟੀ ਨਾਲ ਦੇ ਵਿੱਚ ਛੱਲਾ ਜਿਹੜੀ ਸਾਡੀ ਲੋਕ ਆਥਾ ਪੰਜਾਬ ਦੀ ਉਹ ਛੱਲਾ ਇਹਨੇ ਗਾਇਆ ਤੇ ਜਿਹੜੇ ਪੰਜਾਬ ਦੇ ਛੱਲੇ ਨੇ ਜਿਹਨੇ ਪੰਜਾਬ ਦੇ ਨਗਨੇ ਨਗੀਨੇ ਨੇ ਜਿਹੜੇ ਪੰਜਾਬ ਦੇ ਭਲੇ ਦੀ ਗੱਲ ਕਰਦੇ ਆ ਛੱਲਿਆਂ ਨੂੰ ਅੱਜ ਜੇਲਾ ਸੱਟ ਰਿਹਾ ਜਰੀਦ ਕਰਾ ਰਿਹਾ ਹੈ ਉਹਨਾਂ ਨੂੰ ਅਜ ਨੰਗੇ ਹੀ ਕਰਕੇ ਉਹਨੇ ਵੀਡੀਓ ਬਣਾ ਕੇ ਦੇਖ ਰਿਹਾ ਉਹ ਭਵਾਨਸਿਆ ਮੈਂ ਤੈਨੂੰ ਪਹਿਲਾਂ ਹੀ ਬਹੁਤ ਵਾਰੀ ਕਹੀ ਆ ਗੱਲ ਇਹ ਛੱਡ ਦੇ ਯਾਰ ਛੱਡ ਦੇ ਕਾਕੜੀ ਰੱਖਿਆ ਇੰਨਾ ਗੱਲਾਂ ਦੇ ਵਿੱਚ ਕੋਈ ਪੰਜਾਬ ਦੀ ਬਿਹਤਰੀ ਦੀ ਗੱਲ ਕਰ ਲੈ ਕੋਈ ਪੰਜਾਬ ਦੇ ਭਲੇ ਦੀ ਗੱਲ ਕਰ ਲੈ ਕਿਹੜੇ ਰਾਹ ਨੂੰ ਉਤ ਰਿਹਾ ਯਾਰ ਤੂੰ ਅੱਗੇ ਤੂੰ ਕਿੰਨਿਆਂ ਨੂੰ ਦੱਬ ਦੇਗਾ ਕਿੰਨਿਆਂ ਨੂੰ ਮਾਰ ਦੇਗਾ ਯਾਰ ਕਿੰਨੀਆਂ ਗਵਾਜਾਂ ਦਾ ਦੱਬ ਦੇਗਾ ਤੂੰ ਐ ਸੋ ਪ੍ਰਭਾਉ ਜੇ ਹਲੇ ਵੀ ਨਾ ਜਾਗੇ ਮੇਰੇ ਪੰਜਾਬ ਦੀਆਂ ਮਾਮਾਂ ਨੂੰ ਪੀਲ ਆ ਮੇਰੇ ਭੈਣਾਂ ਨੂੰ ਪੀਲ ਆ ਪੰਜਾਬ ਦੇ ਨੌਜਵਾਨਾਂ ਨੂੰ ਪੀਲ ਆ ਪੰਜਾਬ ਦੇ ਬਜ਼ੁਰਗਾਂ ਨੂੰ ਪੀਲ ਆ ਕਿ ਵੱਡੇ ਇਕੱਠ ਕਰਕੇ ਵੱਡੇ ਇਕੱਠ ਆਪੋ ਆਪਣੇ ਥਾਂਵਾਂ ਤੇ ਆਪੋ ਆਪਣੇ ਜ਼ਿਲ੍ਹਿਆਂ 'ਚ ਪਹੁੰਚੋ ਬਈ ਕੱਲ ਨੂੰ ਵੈਸੇ ਪੰਜਾਬ ਦੀਆਂ 6 ਜਥੇਬੰਦੀਆਂ ਨੇ ਉਹਨਾਂ 6 ਜਥੇਬੰਦੀਆਂ ਨੇ ਐਲਾਨ ਕੀਤਾ ਹੈ ਕਿ ਕੱਲ ਨੂੰ 2 ਘੰਟਿਆਂ ਦੀ ਖਾਤਰ ਸਾਰੇ ਪੰਜਾਬ ਦੇ ਟੋਲ ਪਲਾਜ਼ਾ ਜਿਹੜੇ ਉਹ ਮੁਤ ਕਰ ਦੇਣੇ ਆ ਸਾਰੀਆਂ ਜਥੇਬੰਦੀਆਂ ਆ ਰਹੀਆਂ ਨੇ ਮੈਂ ਫਿਰ ਸਾਰਿਆਂ ਨੂੰ ਕਹਿਣਾ ਕਿ ਸਾਡੇ ਨਾਲ ਕਿਹਦੇ ਲੱਖ ਬਖਰੇਵੇਂ ਹੋ ਸਕਦੇ ਆ ਪਰ ਜ਼ਬਰ ਦੇ ਖਿਲਾਫ ਜ਼ੁਲਮ ਦੇ ਖਿਲਾਫ ਇਹ ਬੱਚਰਪਣੇ ਦੇ ਖਿਲਾਫ ਸਾਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਆ ਅਲੀਏਰਾ ਸੋਚ ਗਏ ਭਾਨ ਨੇ ਸਾਨੂੰ ਐ ਬੋਲਿਆ ਸੀ ਕਿਤੇ ਭਾਂਡੇ ਨਾਲ ਸਾਡੀ ਬਣਦੀ ਨਹੀਂ ਫਲਾਣੇ ਨਾਲ ਸਾਡੀ ਬਣਦੀ ਨਹੀਂ ਮੈਂ ਕਿਹਾ ਸਾਡੀ ਲੱਖ ਬਣੇ ਨਾ ਬਣੇ ਕੀ ਤੁਹਾਨੂੰ ਕੀ ਲੱਗਦਾ ਵੀ ਤੁਹਾਨੂੰ ਬਖਸ਼ੂਗਾ ਇਹਨੂੰ ਬਖਸ਼ਣਾ ਨਹੀਂ ਇਹ ਲਗਾਤਾਰ ਕੋਸਚ 'ਚ ਲੱਗਿਆ ਹੋਇਆ ਹੈ ਕਿ ਲੋਕਾਂ ਨੂੰ ਤੂਫਾਨ ਕਰ ਦਿਓ ਜਥੇਬੰਦਕ ਨਾ ਹੋਣ ਦਿਓ ਜਿਹੜੇ ਬੰਦੇ ਬੋਲਦੇ ਆ ਉਹ ਚੱਕ ਕੇ ਅੰਦਰ ਸਿੱੜ ਦਿਓ ਜਿਹੜੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਲੜ ਰਹੀਆਂ ਆ ਪੰਜਾਬ ਨੂੰ ਬਚਾਉਣ ਲਈ ਸਾਡੀ ਖੇਤੀ ਸਾਡੀ ਮਜ਼ਦੂਰੀ ਸਾਡੀਆਂ ਜ਼ਮੀਨਾਂ ਬਚਾਉਣ ਲਈ ਉਹਨਾਂ ਨੂੰ ਬਦਨਾਮ ਕਰ ਦਿਓ ਕਿ ਇਹ ਤਾਂ ਪੈਸੇ ਖਾਤਰ ਬੰਦੇ ਆ ਧਰਨਿਆਂ ਤੇ ਇਹਦਾ ਜੀ ਬਿਨਾਂ ਗੱਲ ਤੋਂ ਲੋਕਾਂ ਦੇ ਰਾਹ ਰੋਕ ਲੈਂਦੇ ਆ ਇਹਨਾਂ ਦਾ ਆਰਟੀਸਲ ਲੱਗਿਆ ਹੋਇਆ ਹੈ ਇਹਨਾਂ ਦੇ ਬੰਦੇ ਲੱਗੇ ਹੋਏ ਆ ਖੁਦ ਕਹਿੰਦਾ ਰਿਹਾ ਕਿ ਇਹ ਬਿਰਲ ਲੋਕ ਨੇ ਇਹਨਾਂ ਦਾ ਕੋਈ ਬੰਦਾ ਨਹੀਂ ਖੜਨਾ ਏ ਵਾਰੀ ਸਭ ਦੀ ਆਉਣੀ ਆ ਬਾਈ ਸਭ ਦੀ ਆਉਣੀ ਐ ਤੇ ਮੈਂ ਇਹ ਪਹਿਲੇ ਕਹਿੰਦੇ ਰਹੇ ਆ ਕਿ ਸਭ ਨੂੰ ਇਹ ਬੰਦਾ ਮਾਤ ਪਾਊਗਾ ਸਭ ਨੂੰ ਇਹ ਬੰਦਾ ਪਿੱਛੇ ਛੱਟੂਗਾ ਪਰਸੋਂ 29 ਤਰੀਕ ਨੂੰ ਵੱਡਾ ਇਕੱਠ ਰੱਖਿਆ ਪਾਨੇ ਦੇ ਪਿੰਡ ਜੇ ਤੁਸੀਂ ਇਸ ਤੋਂ ਇਲਾਵਾ ਆਪੋ ਆਪਣੇ ਥਾਮਾਂ ਦੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਰਹਿੰਦੇ ਹੋ ਜਿੱਥੇ ਬੈਠੇ ਹੋ ਤੁਸੀਂ ਆਪਣੇ ਤੌਰ ਤੇ ਵੀ ਆਪਣਾ ਪ੍ਰਦਰਸ਼ਨ ਕਰਨਾ ਚਾਹੁੰਦੇ ਹੋ ਰੋਸ ਪ੍ਰਦਰਸ਼ਨ ਸ਼ਾਂਤ ਮਹਿ ਤਰੀਕੇ ਨਾਲ ਰਹਿ ਕੇ ਰੋਸ ਪ੍ਰਦਰਸ਼ਨ ਸਰਕਾਰ ਦੇ ਖਿਲਾਫ ਕਰੋ ਬਾਈ ਜੇ ਚਾਹੁੰਦੇ ਆ ਸਾਡੇ ਦੀ ਆਵਾਜ਼ ਬੁਲੰਦ ਕਰਨ ਵਾਲੇ ਬਚੇ ਰਹਿਣ ਜਿਉਂਦੇ ਰਹਿਣ ਤੇ ਇਹ ਆਵਾਜ਼ ਬੁਲੰਦ ਰਹੇ ਤਾਂ ਸਭ ਦਾ ਫਰਜ਼ ਬਣਦਾ ਬਾਈ ਕਿ ਤੁਸੀਂ ਇਕੱਠੇ ਹੋ ਕੇ ਮੇਰਾ ਵੀਰ ਜਿੱਥੇ ਜਿੱਥੇ ਵੀ ਬੈਠੇ ਹੋ ਆਪਣੇ ਤਰੀਕੇ ਨਾਲ ਤੁਸੀਂ ਆਪਣਾ ਰੋਸ ਪ੍ਰਗਟਾਉਣਾ